ਤੇ ਰੁਪਿੰਦਰ ਦੀਦੀ ਕਹਿੰਦੇ ਸੀ ਵੀ ਮੈਂ ਬੁਲਾ ਕੇ ਲਿਆਉਣੀ ਆ, ਤੇ ਮੈਂ ਕਿਹਾ ਨਹੀਂ, ਮੈਂ ਆਪ ਹੀ ਚੱਲ ਜਾਂਦੀ ਆ।
ਅੰਦਰ ਵੀ ਗਰਮੀ ਬੜੀ ਸੀ ਤੇ ਮੈਂ ਫਿਰ ਇੱਥੇ ਬਹਿ ਗਈ।
ਬੜੀ ਗਰਮੀ ਆ। ਨਹੀਂ ਨਹੀਂ, ਉਹ ਚਾਹ ਲੱਗ ਪਏ ਬਣਾਉਣ, ਮੈਂ ਕਿਹਾ ਮੈਂ ਬਾਹਰ ਬੈਣੀ ਆ।
ਠੀਕ ਆ।
ਹੋਰ ਸੁਣਾਓ, ਭਾਜੀ ਦਾ ਆਉਂਦਾ ਫੋਨ?
ਹਾਂਜੀ, ਠੀਕ ਠਾਕ ਆ, ਵਧੀਆ।
ਠੀਕ ਆ।
ਤੁਸੀਂ?
ਆਉਣਾ ਕਦੋਂ ਗਿਆ ਉਹਨਾਂ ਨੇ?
ਉਹਨਾਂ ਨੇ ਅਜੇ ਵੇਖੋ ਛੁੱਟੀ ਨਹੀਂ ਮਿਲਣ ਡਈ ਅਜੇ ਉਹਨਾਂ ਨੂੰ।
ਆਹੋ, ਇਹ ਤੇ ਹੈ ਹੀ ਆ, ਜਦੋਂ ਕੰਮ ਕਾਰ ਲੱਗ ਜਾਈਏ ਨਾ ਫਿਰ ਉੱਥੋਂ ਦਾ ਵੀ ਵੇਖਣਾ ਪੈਂਦਾ ਵਾ।
ਹਾਂਜੀ।
ਨਾਲੇ ਆਂਟੀ ਕਿੱਥੇ ਗਏ?
ਆਂਟੀ ਗਏ ਪੇਕੇ।
ਅੱਛਾ, ਮੈਂ ਕਿਹਾ ਘਰੇ ਹੀ ਹੋਣੇ ਆ।
ਨਹੀਂ, ਉਹ ਗਏ ਸੀਗੇ, ਆਖਣ ਡੇ ਜਾਣਾ ਵਾ, ਅਸੀਂ ਕਿਹਾ ਚੱਲ ਜਾਓ।
ਠੀਕ ਆ, ਉਦਾਂ ਠੀਕ ਠਾਕ ਰਹਿੰਦੇ ਨੇ?
ਹਾਂਜੀ, ਠੀਕ ਆ, ਜਿੱਦਾਂ ਦੇ ਹੈਗੇ ਪਤਾ ਹੀ ਆ ਤੁਹਾਨੂੰ। ਕੀ ਦੱਸਾਂ ਜੋਤ, ਮੈਂ ਇੰਨੇ ਚਿਰ ਦੀ ਵਿਆਹੀ ਆਈ ਆ ਨਾ, ਮੈਂ ਕਦੀ ਕੋਈ ਗੱਲ ਨਹੀਂ ਕੀਤੀ, ਪਰ ਹੁਣ ਨਾ ਅੱਕ ਕੇ ਮੈਨੂੰ ਬੋਲਣਾ ਹੀ ਪੈਂਦਾ ਵਾ। ਉਹਨੇ ਤੇ ਇੰਨਾ ਤੰਗ ਕੀਤਾ ਵਾ ਨਾ ਕਿ ਬਹੁਤ ਹੀ ਜ਼ਿਆਦਾ।
ਦੀਦੀ, ਐਡੀ ਕਿਹੜੀ ਗੱਲ ਹੋ ਗਈ ਆ, ਤੁਸੀਂ ਇੰਨਾ ਖਿਜੇ ਖਿਜੇ ਰਹਿੰਦੇ ਜੇ?
ਕੀ ਕਰਾਂ ਜੋਤ, ਬੜਾ ਹੀ ਤੰਗ ਕੀਤਾ ਵਾ ਇਹਨੇ। ਇੱਕ ਤੇ ਮੈਂ ਰਿਸ਼ਤਾ ਕਰਾ ਬੈਠੀ ਆ ਲਵਲੀ ਦਾ, ਉਹ ਵੀ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਦਾ ਸੀ। ਚਲੋ ਹੁਣ ਮਾੜਾ ਮੋਟਾ ਸੁਧਰਿਆ ਵਾ ਤੇ ਚਲੋ ਠੀਕ ਆ ਹੁਣ। ਪਹਿਲਾਂ ਉਹਨੇ ਬੜਾ ਪਰੇਸ਼ਾਨ ਕੀਤਾ ਸੀ, ਹੁਣ ਮੰਮੀ ਨੇ ਇੰਨਾ ਤੰਗ ਕੀਤਾ, ਗੱਲ ਗੱਲ ਤੇ ਮਿਹਣੇ, ਕਦੀ ਨਿਆਣਿਆਂ ਦੇ ਮਿਹਣੇ ਮਾਰਨ ਡੈ ਪੈਂਦੀ ਆ, ਕਦੀ ਲਵਲੀ ਦੀ ਜੇ ਕੋਈ ਗੱਲ ਕਹੀਦੀ ਆ ਤੇ ਤਾਂ ਦੁਆਲੇ ਹੋ ਜਾਂਦੀ ਆ। ਹੁਣ ਆ ਪੈਲੀ ਦਾ ਪੰਗਾ ਪਾ ਕੇ ਬੈਠੀ ਆ, ਪੈਲੀ ਲੈਣੀ।
ਆਹੋ, ਦੱਸਣ ਦੇ ਸੀ ਦੀਦੀ ਮੈਨੂੰ, ਪਰ ਇਹ ਆ ਵੀ ਘਰ 'ਚ ਜਦੋਂ ਮਾਹੌਲ ਉਦਾਂ ਦਾ ਹੋਵੇ ਨਾ, ਬੰਦੇ ਨੂੰ ਢਲ ਜਾਣਾ ਚਾਹੀਦਾ ਵਾ। ਹੁਣ ਜੇ ਲਵਲੀ ਤੰਗ ਪਰੇਸ਼ਾਨ ਕਰਦਾ ਵਾ ਉਹਨਾਂ ਨੂੰ, ਤੇ ਸਗੋਂ ਤੁਹਾਡੇ ਨਾਲ ਬਣਾ ਕੇ ਰੱਖਣੀ ਚਾਹੀਦੀ ਆ। ਦੀਦੀ, ਮੈਨੂੰ ਨਾ ਤੁਹਾਡੀ ਇਹੀ ਗੱਲ ਚੰਗੀ ਲੱਗਦੀ ਆ। ਘਰ ਦੇ ਵਿੱਚ ਕਿੰਨਾ ਕੁਝ ਹੋ ਗਿਆ ਵਾ, ਪਰ ਤੁਸੀਂ ਨਾ ਰੁਪਿੰਦਰ ਦਾ ਬੜਾ ਸਾਥ ਦਿੰਦੇ ਜੇ। ਉਦਾਂ ਭਾਵੇਂ ਕੋਈ ਦੱਸੇ ਨਾ ਦੱਸੇ, ਆਂਢੋ ਗੁਆਂਢੋ ਇਹੋ ਜਿਹੀਆਂ ਗੱਲਾਂ ਤੇ ਲੋਕੀ ਛੇਤੀ ਪਹੁੰਚਾਉਂਦੇ ਆ। ਬਾਕੀ ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨੂੰ ਵੀ ਕਹੂੰਗੀ ਵੀ ਧਿਆਨ ਰੱਖਣ।
ਨਹੀਂ ਚੱਲ ਇਹ ਨਾ ਮਾੜਾ ਜਿਹਾ ਧਿਆਨ ਰੱਖਣ। ਹੁਣ ਸਾਡੀ ਉਹ ਗੱਲ ਸੁਣੇ ਨਾ ਤੇ ਫੇਰ ਤੇ ਆਪਾਂ ਚਲੋ ਬਹਿ ਕੇ ਲਵਲੀ ਨੂੰ ਵੀ ਸਮਝਾਈਏ, ਮੰਮੀ ਨੂੰ ਵੀ ਸਮਝਾਈਏ। ਤੇ ਲਵਲੀ ਤੇ ਅੱਗੇ ਹੀ ਨਹੀਂ ਮੇਰੇ ਨਾਲ ਤੇ ਕੋਈ ਗੱਲ ਕਰਦਾ ਹੀ ਨਹੀਂ ਹੈਗਾ, ਆ ਜਾ ਕੇ ਮੰਮੀ ਨਾਲ ਵਾ, ਤੇ ਮੰਮੀ ਤੇ ਬਸ ਉਹਦੀ ਗੱਲ ਹੀ ਕਰਨੀ ਹੈ, ਤੇ ਰੁਪਿੰਦਰ ਦੀ ਉਹ ਓਦਾਂ ਨਹੀਂ ਸੁਣਦਾ ਹੈਗਾ, ਤੇ ਕਹੀਏ ਹੁਣ ਕਿਹਨੂੰ।
ਨਾ ਨਾ, ਤੁਸੀਂ ਨਾ ਫਿਕਰ ਕਰੋ, ਤੁਸੀਂ ਆਪਣਾ ਵਧੀਆ ਰਵੋ, ਰੁਪਿੰਦਰ ਦਾ ਸਾਥ ਦਵੋ। ਜੇ ਆਂਟੀ ਕਰਦੇ ਵੀ ਹੁੰਦੇ ਆ ਨਾ, ਇਧਰੋਂ ਸੁਣ ਕੇ ਉਧਰੋਂ ਕੱਢ ਦਿਆ ਕਰੋ, ਕਿਉਂਕਿ ਜਦੋਂ ਗੱਲਾਂ ਮਨ 'ਚ ਰੱਖਣ ਲੱਗ ਪਈਏ ਨਾ, ਆਪਣਾ ਹੀ ਸਰੀਰ ਖਰਾਬ ਹੁੰਦਾ ਵਾ। ਲਵਲੀ ਨੇ ਵੀ ਸੁਧਰ ਜਾਣਾ ਵਾ, ਕੋਈ ਗੱਲ ਨਹੀਂ। ਹੁਣ ਜਿਹੜੇ ਰਾਹੀ ਉਹ ਪੈ ਗਿਆ ਵਾ, ਐਡੀ ਛੇਤੀ ਤੇ ਹਟਣ ਵਾਲਾ ਹੈ ਨਹੀਂ ਆ। ਪਰ ਬਾਕੀ ਇਹ ਆ ਵੀ ਰੁਪਿੰਦਰ ਥੋੜੀ ਜਿਹੀ ਖੁਸ਼ ਲੱਗਣ ਦੀ ਸੀ, ਆਖਣ ਦੀ ਸੀ ਵੀ ਟਾਈਮ ਨਾਲ ਘਰ ਆ ਜਾਂਦਾ ਵਾ।
ਨਹੀਂ, ਹੁਣ ਤੇ ਬੜੀ ਖੁਸ਼ ਵਾ। ਜੇ ਉਹ ਖੁਸ਼ ਵਾ ਨਾ ਜੋਤ, ਤੇ ਮੇਰੀ ਵੀ ਬੜੀ ਟੈਨਸ਼ਨ ਖਤਮ ਹੋਈ ਹੈ। ਨਹੀਂ ਤੇ ਅੱਗੇ ਮੈਨੂੰ ਇਹਦੀ ਇੰਨੀ ਟੈਨਸ਼ਨ ਲੱਗੀ ਰਹਿੰਦੀ ਸੀ ਨਾ, ਮੈਨੂੰ ਇਹੀ ਪਛਤਾਵਾ ਹੁੰਦਾ ਸੀ ਵੀ ਮੈਂ ਇਹਦਾ ਰਿਸ਼ਤਾ ਕਿਉਂ ਕਰਾਇਆ। ਪਰ ਹੁਣ ਇਹ ਆ ਵੀ ਹੁਣ ਥੋੜਾ ਜਿਹਾ ਨਾ ਸਹੀ ਹੋਇਆ ਵਾ ਉਹ।
ਕੋਈ ਗੱਲ ਨਹੀਂ, ਤੁਸੀਂ ਨਾ ਫਿਕਰ ਕਰੋ, ਸਾਰੇ ਕੰਮ ਠੀਕ ਹੋ ਜਾਣੇ।
ਰੁਪਿੰਦਰ ਲੈ ਆਉਣੀ ਸੀ ਚਾਹ।
ਚਾਹ ਦੀ ਤੇ ਐਵੇਂ ਖੇਚਲ ਹੀ ਕੀਤੀ ਆ ਤੁਸੀਂ।
ਨਹੀਂ ਬਾਊ, ਇਹ ਕਾਹਦੀ ਖੇਚਲ ਵਾ।
ਹਲੋ ਦੀਦੀ।
ਬਹਿ ਜਾ ਰੁਪਿੰਦਰ, ਤੂੰ ਵੀ ਆ ਜਾ।
ਤੂੰ ਆਪਣੇ ਲਈ ਵੀ ਲੈ ਆਉਣੀ ਸੀ ਚਾਹ।
ਨਹੀਂ ਨਹੀਂ ਦੀਦੀ, ਮੈਂ ਨਹੀਂ ਗੀ ਪੀਣੀ ਹੈਗੀ, ਪੀਓ ਤੁਸੀਂ, ਕੋਈ ਨਹੀਂ ਬਾਅਦ ਚ ਪੀ ਲੂੰਗੀ।
ਚੱਲ ਕੋਈ ਨਹੀਂ, ਲੈ ਆਉਂਦੀ ਤੂੰ ਵੀ।
ਰੁਪਿੰਦਰ, ਮੈਂ ਦੀਦੀ ਨੂੰ ਸਮਝਾਤਾ ਵਾ, ਤੂੰ ਨਾ ਫਿਕਰ ਕਰਿਆ ਕਰ। ਜੇ ਲਵਲੀ ਟਾਈਮ ਨਾਲ ਘਰ ਆਉਂਦਾ ਠੀਕ ਹੈ, ਨਹੀਂ ਆਉਂਦਾ ਤਾਂ ਵੀ ਆਪਣਾ ਖਿਆਲ ਰੱਖਿਆ ਕਰ। ਘਰ ਦੇ ਵਿੱਚ ਬੜੀਆਂ ਬੜੀਆਂ ਗੱਲਾਂ ਹੋ ਜਾਂਦੀਆਂ ਵਾ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਆਪਣੇ ਆਪ ਨੂੰ ਬਿਮਾਰ ਕਰ ਲੈਣਾ ਵਾ।
ਹਾਂਜੀ। ਨਹੀਂ ਨਹੀਂ ਦੀਦੀ, ਕੋਈ ਗੱਲ ਨਹੀਂ।
ਨਹੀਂ ਲੈਂਦੀ ਹੁੰਦੀ ਸੀ ਪਹਿਲਾਂ ਜੋਤ, ਬੜੀ ਟੈਨਸ਼ਨ ਲੈਂਦੀ ਰਹੀ ਆ ਇਹ, ਪਰ ਇਹ ਆ ਕਿ ਹੁਣ ਥੋੜੀ ਖੁਸ਼ ਰਹਿੰਦੀ ਆ। ਮੈਂ ਤੈਨੂੰ ਕਿਹਾ ਵਾ ਵੀ ਤੂੰ ਏਦਾਂ ਹੀ ਖੁਸ਼ ਰਿਹਾ ਕਰ।
ਚਲੋ ਕੋਈ ਨਹੀਂ।
ਚੱਲ ਫੜ ਲਾ ਚਾਹ, ਠੰਡੀ ਹੋ।
ਹਾਂਜੀ।
ਫੋਨ ਕਿਹਦਾ ਆ ਗਿਆ? ਮੰਮੀ ਦਾ। ਚੁੱਕਾਂ ਭਲਾ ਕੀ ਕਹਿੰਦੇ ਆ। ਹੈਲੋ।
ਹਾਂ ਰੁਪਿੰਦਰ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਇਹ ਰੁਪਿੰਦਰ, ਮੈਂ ਨਾ ਅੱਡੇ ਤੇ ਆ ਗਈ ਆ ਤੇ ਲਵਲੀ ਨੂੰ ਘਲਾਵਾਂ, ਮੇਰੇ ਕੋਲ ਸਮਾਨ ਵਾ ਥੋੜਾ ਜਿਹਾ ਤੇ ਮੈਨੂੰ ਲੈ ਕੇ ਆਣ ਕੇ।
ਅੱਛਾ ਅੱਛਾ, ਆ ਗਏ ਆ ਤੁਸੀਂ?
ਆਹੋ, ਮੈਂ ਆ ਗਈ ਆ।
ਅੱਛਾ, ਤੇ ਇਹ ਤੇ ਮੰਮੀ ਘਰ ਹੈ ਨਹੀਂ ਆ।
ਘਰ ਹੈ ਨੀ? ਕਿੱਥੇ ਗਿਆ ਵਾ?
ਪਤਾ ਨਹੀਂ, ਆਖਣ ਦੇ ਸੀ ਕੰਮ ਆ ਖਰੇ ਕੋਈ ਤੇ ਪੰਜਾਬ ਦਾ ਖਰੇ ਤੇ ਗਏ ਆ ਸ਼ਹਿਰ ਸ਼ੂਰ ਨੂੰ।
ਲੈ ਦੱਸ, ਮੈਂ ਤੇ ਕਿਹਾ ਮੈਨੂੰ ਆਣ ਕੇ ਲੈ ਜਾਂਦਾ, ਗਰਮੀ ਬੜੀ ਆ।
ਚੱਲ ਕੋਈ ਨੀ, ਮੈਂ ਦੀਦੀ ਨੂੰ ਘੱਲਦੀ ਆ ਪਹਿਲਾਂ, ਇਹ ਨੀ ਮੋਪੜ ਤੇ ਆ ਕੇ।
ਨਹੀਂ ਨਹੀਂ, ਉਹਨੂੰ ਰਹਿਣ ਦੇ ਤੂੰ, ਮੈਂ ਨੀ ਉਹਦੇ ਨਾਲ ਆਉਣਾ, ਮੈਂ ਤੁਰ ਕੇ ਆ ਜਾਊਂਗੀ।
ਚੱਲ ਕੋਈ ਗੱਲ ਨੀ, ਮੈਂ ਵੇਹਨੀ ਫਿਰ।
ਹਾਂ, ਚੱਲ ਠੀਕ ਆ।
ਆਹ ਕੋਈ ਨੀ, ਆ ਜਾਓ ਫਿਰ।
ਚੰਗਾ ਚੰਗਾ।
ਓਦਾਂ ਹੀ ਆ ਮੰਮੀ ਕਰਦੀ ਰਹਿੰਦੀ ਏ ਏਦਾਂ ਕਦੀ ਦੀਦੀ ਵੱਲ ਜਾਂਦੀ ਆ, ਉਹਨਾਂ ਨੂੰ ਕਹਿੰਦੀ ਵੀ ਜਾ ਕੇ ਲੈ ਆਓ, ਉਹ ਏਡੀ ਦੂਰ ਤੇ ਅੱਡਾ ਵਾ, ਕਿੱਥੇ ਉਤਰਨਾ, ਤੇ ਨਾਲੇ ਕਹਿੰਦੇ ਸਮਾਨ ਵੀ ਕੋਲ ਹੈਗਾ ਵਾ, ਐਡੀ ਦੂਰੋਂ ਆਇਆ ਜਾਣਾ ਭਲਾ ਤੁਰ ਕੇ ਦੁਪਹਿਰੇ? ਜਾਂਦੀ ਆ ਭਲਾ, ਆਪੇ ਜਾ ਕੇ ਚੜਾ ਲਿਆਉਂਦੇ ਆ।
ਚੱਲ ਕੱਪੜੇ ਵੀ ਜੁੜੇ ਹੋਣਗੇ ਨਾ ਤੇ ਖਲਾਰਾ ਮੁੱਕੂਗਾ।
ਦੀਦੀ।
ਹਾਂ ਬਾਊ।
ਤੁਸੀਂ ਹਾਂ ਕੰਮ ਛੱਡੋ ਹਾਂ, ਤੇ ਉਹ ਮੰਮੀ ਦਾ ਆਉਂਦਿਆ ਸੀ ਫੋਨ।
ਕੀ ਹੁੰਦੀ ਹੈ?
ਉਹ ਆਖਣ ਦੀ ਸੀ ਕਿ ਮੈਨੂੰ ਮਤਲਬ ਵੀ ਲੈ ਜਾਓ ਆ ਕੇ ਅੱਡੇ ਤੇ, ਫਿਰ ਉਤਰ ਗਈ ਆ।
ਅੱਛਾ, ਤੇ ਲਵਲੀ ਕਿੱਥੇ ਆ?
ਉਹ ਤਾਂ ਹੈ ਨਹੀਂ ਆ ਘਰੇ, ਮੈਂ ਲਾਇਆ ਸੀ ਫੋਨ ਉਹਨਾਂ ਨੂੰ ਤੇ ਉਹ ਤਾਂ ਗਏ ਆ ਸ਼ਹਿਰ।
ਤੇ ਹੁਣ ਫਿਰ?
ਹੁਣ ਫਿਰ ਏਦਾਂ ਕਰੋ, ਫਿਰ ਜਾ ਕੇ ਕੱਢ ਲਓ ਮੋਪੜ ਤੇ ਜਾ ਕੇ ਤੇ ਲੈ ਆਓ ਫਿਰ ਉਹਨੂੰ, ਆਖਣ ਦੀ ਸਮਾਨ ਆ ਮੇਰੇ ਕੋਲ ਇਹ।
ਰੁਪਿੰਦਰ, ਮੈਂ ਚੱਲ ਤੇ ਜਾਨੀ ਆ, ਤੇ ਜੇ ਉਹ ਅੱਡੇ ਤੇ ਫੇਰ ਉਹਨੇ ਅੱਗੇ ਵਾਂਗੂ ਕੀਤੀ ਜਾਂ ਮੇਰੇ ਨਾਲ ਨਾ ਆਈ ਤੇ ਉੱਥੇ ਫਿਰ ਕਿੰਨੀ ਬੇਇੱਜ਼ਤੀ ਹੋਣੀ ਹੈ।
ਚੱਲ ਨਹੀਂ ਕਰਦੀ, ਉਹਨੂੰ ਪਤਾ ਹੀ ਆ, ਕੋਈ ਗੱਲ ਨਹੀਂ ਆ, ਉਹਨੇ ਚੜ ਕੇ ਆ ਜਾਣਾ ਵਾ, ਓਦਾਂ ਹੀ ਕਰਦੀ ਹੁੰਦੀ ਆ, ਕੀ ਪਤਾ ਆਈ ਜਾਵੇ।
ਆਹੋ, ਤੇ ਪਤਾ ਨਹੀਂ ਨਾ ਹੁੰਦਾ ਬਹੂ, ਫਿਰ ਤੈਨੂੰ ਪਤਾ ਹੀ ਹੈ ਜਿੱਦਾਂ ਦਾ ਉਹਦਾ ਮੂਡ ਹੈਗਾ ਵਾ।
ਚੱਲ ਮੈਂ ਤੇ ਇਹੋ ਕਹਿੰਦੀ ਸੀ ਵੀ ਜਾ ਕੇ ਲੈ ਆਉਂਦੇ, ਫਿਰ ਆਖਣਾ ਸੀ ਵੀ ਲੈ ਉਹ ਏਡੀ ਦੂਰੋਂ ਮੈਂ ਤੁਰੀ ਆਈ ਆ ਤੇ ਇਹਨੂੰ ਇੰਨਾ ਨਹੀਂ ਵੀ ਮੁੜ ਕੇ ਦੂਜੇ ਰੋਹ ਤਾਂ ਨਾ ਹੋਊਗੀ।
ਨਹੀਂ, ਮੈਂ ਤੇ ਜਾਣ ਨੂੰ ਚੱਲੀ ਜਾਣਾ ਵਾ, ਮੈਨੂੰ ਤਾਂ ਕੋਈ ਗੱਲ ਨੀ ਗਾ। ਚੱਲ ਕੋਈ ਨਹੀਂ, ਮੈਂ ਚੱਲ ਜਾਂਦੀ ਆ, ਲੈ ਆਉਂਦੀ ਆ ਫਿਰ।
ਆਹੋ, ਮੁੜ ਕੇ ਫਿਰ ਦੂਜੇ ਰੋਹ ਹੋ ਜਾਣਾ, ਤੁਹਾਨੂੰ ਪਤਾ ਸ- ਸਹੀ ਆ ਉਹਨਾਂ ਦਾ।
ਹਾਂ, ਚੱਲ ਕੋਈ ਨਹੀਂ, ਜੇ ਜੁੜਦੇ ਜੋੜ ਲਈ, ਨਹੀਂ ਤੇ ਫਿਰ ਮੈਂ ਆ ਕੇ ਜੋੜ ਲੈਣੀ ਆ ਤੇ ਚੱਲ ਫਿਰ।
ਫੇਰ ਕਹਿਣਾ ਵੀ ਲੈ ਆਪ ਸਕੂਟਰੀ ਲੈ ਕੇ ਕਦੀ ਐਨੂੰ ਚੱਲ ਗਈਆਂ, ਇਹ ਗਲਤ ਨਾ ਕਰਨ ਵਾਲੇ ਬਣਨਗੇ। ਜੇ ਆਉਣਗੇ ਨਾਲ।
ਨਹੀਂ ਮੈਂ ਜਾਣੀ ਆ, ਉਹ ਤੇ ਮੈਂ ਜਾਣਾ ਹੀ ਆ, ਚੱਲ ਜਾਣਾ ਹੀ ਪੈਣਾ ਮੈਨੂੰ।
ਆਹੋ, ਤੇ ਜੇ ਆਉਣਗੇ ਨਾਲ ਤਾਂ ਠੀਕ, ਜੇ ਨਾ ਆਉਣਗੇ ਤਾਂ ਵੀ ਕੋਈ ਨੀ।
ਹਾਂ, ਪਰ ਮੈਂ ਇਹ ਆਨੀ ਆ ਵੀ ਐਵੇਂ ਉੱਥੇ ਜਿਹਨੇ ਤਮਾਸ਼ਾ ਲਾਇਆ ਅੱਡੇ ਤੇ, ਤੇ ਫਿਰ ਕੀ ਫਾਇਦਾ ਪਊਗਾ ਐਵੇਂ।
ਤੁਸੀਂ ਆਇਓ ਚੁੱਪ ਕਰੇ, ਕੋਈ ਗੱਲ ਨੀ ਜੇ ਨਾ ਆਉਣਗੇ ਤੇ ਆਪਣਾ ਫਰਜ਼ ਬਣਦਾ ਵਾ ਹਨਾ।
ਚੱਲ ਠੀਕ ਆ। ਆਹੋ, ਨਾਲੇ ਮੁੜ ਕੇ ਲਵਲੀ ਤੇ ਨਾ ਕਹੂਗਾ ਵੀ ਗਈ ਨਹੀਂ।
ਉਹੋ ਹੀ ਨਾ।
ਮੁੰਡੇ ਦਾ ਵੀ ਕੋਈ ਹਾਲ ਨਹੀਂਗਾ, ਪਤਾ ਨਹੀਂ ਕਿੱਥੇ ਦੁਪਹਿਰੇ ਗਿਆ ਹੋਣਾ। ਬੰਦਾ ਜੇ ਫੋਨ ਕੀਤਾ ਗਾੜੀਓਂ ਆਣ ਕੇ ਲੈ ਵੀ ਜਾਵੇ। ਆਹ ਵੇਖਾਂ ਕਿੱਦਾਂ ਆਉਂਦੀ ਉੱਡਦੀ। ਇਹਨੂੰ ਤਾਂ ਮੈਂ ਕਿਹਾ ਸੀ ਮੈਂ ਇਹਦੇ ਨਾਲ ਨਹੀਂ ਆਉਣਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਮੈਂ ਤਾਂ ਕਿਹਾ ਸੀ ਰੁਪਿੰਦਰ ਨੂੰ ਮੈਂ ਤੁਰ ਕੇ ਆ ਜਾਣਾ, ਕੋਈ ਗੱਲ ਨਹੀਂ, ਤੇ ਤੂੰ ਕਿਉਂ ਖੇਚਲ ਕੀਤੀ?
ਚੱਲ ਕੋਈ ਨੀ, ਗਰਮੀ ਬੜੀ।
ਚੱਲ ਤੂੰ ਕੋਈ ਨਹੀਂ, ਮੈਂ ਆ ਜਾਣਾ ਵਾ ਹੌਲੀ ਹੌਲੀ।
ਚੱਲ ਆ ਜਾਓ ਹੁਣ ਕਿ ਹੁਣ ਮੈਂ ਆਈ ਆ ਤੇ ਆ ਜਾਓ।
ਕੋਈ ਨਹੀਂ, ਆ ਜਾ ਤੂੰ, ਆ ਜਾ, ਹੌਲੀ ਹੌਲੀ ਚੱਲ ਜਾਣਾ ਮੈਂ।
ਲੈ ਦੱਸ, ਮੈਂ ਕਾਹਦਾ ਕਰਕੇ ਆਈ ਭਲਾ? ਮੰਮੀ ਆਓਗਾ, ਆ ਜਾਓਗਾ, ਐਵੇਂ ਇੱਥੇ ਤਮਾਸ਼ਾ ਲਾਉਂਦੇ ਚੰਗੇ ਨੀ ਲੱਗੀਦਾ।
ਕੋਈ ਗੱਲ ਨਹੀਂ, ਚੱਲ ਤੂੰ, ਮੈਂ ਆ ਜਾਣਾ ਵਾ। ਨਹੀਂ, ਮੈਂ ਨੀ ਗਾ ਬਹਿਣਾ, ਮੈਂ ਨਹੀਂ ਬਹਿਣਾ, ਆ ਜਾ, ਆ ਜਾ ਤੂੰ, ਮੈਂ ਚੱਲ ਜਾਣਾ ਵਾ ਤੁਰ ਕੇ ਹੀ।
ਲੈ ਦੱਸ, ਹੱਦ ਹੋ ਗਈ ਇਹਦੇ ਵਾਲੀ ਵੀ ਕਿਤੇ। ਮੈਂ ਪਹਿਲਾਂ ਹੀ ਕਿਹਾ ਸੀ ਵੀ ਇਹਨੇ ਨਹੀਂ ਆਉਣਾ ਹੈਗਾ।
ਤੇਰੇ ਮਗਰ ਬਹਿ ਕੇ ਚੱਲ ਜਾਂ, ਜ਼ਬਾਨ ਤੇ ਤੇਰੀ ਅੱਗੇ ਏਡੀ ਆ, ਫਿਰ ਜਾ ਕੇ ਘਰ ਗੱਲਾਂ ਕਰਨੀਆਂ ਵੀ ਮੈਨੂੰ ਹੀ ਫੋਨ ਕੀਤਾ ਸੀ। ਕੋਈ ਨਹੀਂ, ਮੈਂ ਆ ਜਾਊਂਗੀ।
ਕਿਹਾ ਸੀ ਮੈਂ ਰੁਪਿੰਦਰ ਨੂੰ ਵੀ। ਰੁਪਿੰਦਰ, ਤੈਨੂੰ ਮੈਂ ਬਹੁਤ ਕਿਹਾ ਸੀ ਵੀ ਤੂੰ ਮੈਨੂੰ ਨਾ ਕਲਾ, ਉਹਨੇ ਨਹੀਂ ਆਉਣਾ।
ਹਾਂਜੀ। ਆਏ ਨਹੀਂ ਆ?
ਕਿੱਥੋਂ ਆਈ ਆ? ਜਾਣੀ ਉੱਥੇ ਖਲੋਤੇ ਸੀ ਤੇ ਐਵੇਂ ਹੀ ਅੰਤਰਾ ਬੇਇੱਜ਼ਤੀ ਕਰਾ ਕੇ ਤੇ ਮੈਂ ਰੱਖ ਦਿੱਤੀ ਐਵੇਂ ਜਾਣ ਕੇ।
ਹਾਏ ਹਾਏ, ਮੈਨੂੰ ਦੱਸ ਕੀ ਪਤਾ ਸੀ, ਮੈਂ ਤੇ ਉਹ ਸੋਚਿਆ ਵੀ ਚੱਲ ਕੋਈ ਗੱਲ ਨੀ ਆਜੂਗੀ ਚੜ ਕੇ, ਚੱਲ ਗਰਮੀ ਬੜੀ ਆ।
ਮੈਂ ਵੀ ਤਾਂ ਹੀ ਚੱਲ ਗਈ ਵੀ ਚੱਲ ਘਰਾਂ 'ਚ ਤੇ ਸੌ ਗੱਲਾਂ ਹੁੰਦੀਆਂ ਰਹਿੰਦੀਆਂ ਤੇ ਐਵੇਂ ਤੁਰ ਕੇ ਤੇ ਆਉਂਦੀ ਰਹੂਗੀ, ਪਰ ਉਹਦੀ ਤੇ ਆਕੜ ਇੰਨੀ ਆ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ।
ਆਹੋ। ਚੱਲ ਕੋਈ ਗੱਲ ਨੀ ਦੀਦੀ, ਨਹੀਂ ਨਾ ਆਈ, ਚੱਲ ਇਹ ਆ ਵੀ ਹੁਣ ਆ ਕੇ ਇੰਨੀ ਗਲਤ ਨਾ ਕਹੂਗੀ ਵੀ ਲੈ ਨੀ ਇਹਨੂੰ ਸਕੂਟਰੀ ਚਲਾਉਣੀ ਆਉਂਦੀ ਸੀ, ਇਹ ਮਗਰ ਮੈਨੂੰ ਲੈਣ ਨਹੀਂ ਆਈ, ਜੇ ਮੁੰਡਾ ਘਰ ਹੈ ਨਹੀਂ ਸੀ ਤੇ ਮੈਨੂੰ ਲੈਣ ਆ ਜਾਂਦੀ। ਹੁਣ ਇੰਨੀ ਗਲਤ ਨਾ ਕਹਿਣ ਵਾਲੀ ਬਣ ਗਿਆ ਕੇ।
ਇਹ ਤੇ ਗੱਲ ਠੀਕ ਆ ਰੁਪਿੰਦਰ, ਪਰ ਜੇ ਮੈਂ ਗਈ ਸੀ ਤੇ ਜੇ ਮੇਰੇ ਪਿੱਛੇ ਬਹਿ ਜਾਂਦੀ ਤੇ ਮੈਂ ਕਿਹੜੀ ਉਹਨੂੰ ਭਲਾ ਖਾ ਚੱਲੀ ਸੀ ਉਹਨੂੰ।
ਆਹੋ। ਆਹੋ, ਤੇ ਉੱਥੇ ਹੋ ਵੀ ਕੀ ਚੱਲਿਆ ਸੀ, ਜੇ ਬਹਿ ਵੀ ਜਾਂਦੇ ਤੇ ਕੀ ਹੋਣ ਲੱਗਾ ਸੀ? ਹੁਣ ਤੁਰ ਕੇ ਆਉਂਦੇ ਆ,
ਐਵੇਂ ਜਾਣ ਕੇ ਹੀ ਉੱਥੇ ਲੋਕਾਂ ਨੂੰ ਤਮਾਸ਼ਾ ਨਹੀਂ ਵਿਖਾਲਣਾ ਤੁਰ ਕੇ ਹੀ।
ਹੁਣ ਤੁਰ ਕੇ ਆਉਂਦੇ ਆ।
ਨਾਲੇ ਹੁਣ ਗਰਮੀ ਚ ਆਊਗੀ, ਨਾਲੇ ਪਤਾ ਲੱਗੂਗਾ।
ਦਸ ਬੰਦਾ ਸਮਾਨ ਹੀ ਫੜਾ ਜਾਂਦਾ ਤੇ ਮਗਰ ਬਹਿ ਜਾਂਦਾ ਵਾ, ਤੇ ਇਹਦੇ ਵਿੱਚ ਦੱਸ ਕਿਹੜੀ ਗੱਲ ਸੀ, ਘਰ ਹੀ ਜਾਣਾ ਸੀ।
ਆਹ, ਘਰ ਹੀ ਕਿ
ਆਹੋ।
ਮਗਰ ਬਹਿਣ ਚ ਹਰਜ ਵੀ ਗਈ ਸੀ। ਦੱਸ, ਜੇ ਮੈਂ ਗਈ ਸੀ ਤੇ ਤੂੰ ਬਹਿ ਜਾ ਹਾਂ ਮਗਰ। ਤੂੰ ਨਹੀਂ ਬੋਲਣਾ ਤੂੰ ਓਦਾਂ ਨਾ ਬੋਲ ਹਨਾ ਮੇਰੇ ਨਾਲ, ਤੇ ਤੂੰ ਮਗਰ ਤੇ ਬਹਿ ਜਾ।
ਚੱਲ ਕੋਈ ਨੀ, ਚੱਲ ਕੋਈ ਗੱਲ ਨੀ, ਚੱਲ ਇਹ ਆ ਵੀ ਹੁਣ ਗੱਲ ਕਰਨ ਵਾਲੇ ਤਾਂ ਬਣ ਗਏ ਆਗੇ ਤੇ ਜੇ
ਚੱਲ ਹੁਣ ਆਊਗੀ ਤੇ ਪੁੱਛ ਲਈ ਉਹਨੂੰ ਪਾਣੀ ਪੂਣੀ, ਤੇ ਮੈਂ ਤਾਂ ਨਹੀਂ ਹੁਣ ਜਾਣਾ ਹੈਗਾ।
ਚੱਲ ਕੋਈ ਗੱਲ ਨੀ, ਪੁੱਛ ਲੈਣੀ ਆਉਂਦੀ ਹੋਣੀ ਆ।
ਆਹ, ਫੇਰ ਉਹਨੇ ਆ ਕੇ ਉਹ ਤਮਾਸ਼ਾ ਹੀ ਲਾਉਣਾ, ਹੋਰ ਉਹਨੇ ਕੀ ਕਰਨਾ।
ਕੋਈ ਨੀ ਹਾਲ। ਦੱਸ ਵੀ ਜੇ ਮੈਂ ਘੱਲਿਆ ਸੀ ਤੇ ਤੁਸੀਂ ਉਹਨਾਂ ਨਾਲ ਆ ਹੀ ਜਾਓ, ਓਦਾਂ ਵੀ ਤੁਰ ਕੇ ਆਉਣੀ ਦਏ ਆ ਏਡੀ ਦੂਰੋਂ। ਕੁਛ ਨੀ ਹਾਲ ਇਹਨਾਂ ਦਾ ਵੀ।
ਬੁਰਾ ਹਾਲ ਹੋ ਗਿਆ ਕਿਤੇ ਗਰਮੀ ਦੇ ਵਿੱਚ।
ਨੀ ਰੁਪਿੰਦਰ, ਪਾਣੀ ਲਿਆ ਹਾਂ ਘੁੱਟ। ਤੁਰ ਤੁਰ ਕੇ ਤੇ ਬੇਦਲ ਹੋ ਗਈ ਆ ਮੈਂ। ਮੁੰਡਾ ਹੁੰਦਾ ਘਰ ਤੇ ਜਾ ਕੇ ਲੈ ਆਉਂਦਾ। ਪਤਾ ਨਹੀਂ ਕਿੱਥੇ ਗਿਆ ਹੋਣਾ ਵਾ, ਘਰ ਵੀ ਹੈਗਾ ਕਿ ਨਹੀਂ। ਪਰ ਘਰ ਹੁੰਦਾ ਤੇ ਜਾਣਾ ਹੀ ਸੀ। ਬੰਬੀ ਤਾਂ ਹੁਣਾ ਪਾਣੀ ਪੂਣੀ ਲਾਉਂਦਾ। ਹੁਣ ਗਰਮੀ ਜੂਆ ਝੋਨਿਆਂ ਦਾ ਕੰਮ ਆ, ਪਾਣੀ ਤਾਂ ਲਾਉਣਾ ਪੈਂਦਾ ਰੋਜ਼ ਹੀ। ਆਹ ਆਵਾਜ਼ ਸੁਣੀ ਨੀ ਗੀ, ਕਿੱਥੇ ਬੈਠੀ ਆ?
ਸਤਿ ਸ਼੍ਰੀ ਅਕਾਲ ਅੰਮੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ ਠੀਕ ਆ, ਲਓ ਪਾਣੀ।
ਲਵਲੀ ਬੰਬੀ ਤੇ ਗਿਆ ਵਾ?
ਨਹੀਂ ਨਹੀਂ ਅੰਮੀ, ਉਹ ਬੰਬੀ ਤੇ ਨਹੀਂ ਗਏ, ਉਹ ਗਏ ਆ ਸ਼ਹਿਰ ਜਰਾ ਕੁ।
ਸ਼ਹਿਰ? ਸ਼ਹਿਰ ਕਿਹਦੇ ਨਾਲ ਗਿਆ ਵਾ?
ਪਤਾ ਨਹੀਂ ਖਰੇ ਆਖਣ ਦੇ ਕਿ ਮੁੰਡੇ ਨੂੰ ਕੰਮ ਆ ਤੇ ਉਹਨਾਂ ਦੇ ਨਾਲ ਦੋਵੇਂ ਜਣੇ ਗਏ ਆ। ਇੱਥੇ ਘਰ ਹੀ ਆਇਆ ਸੀ ਮੁੰਡਾ।
ਕਦੋਂ ਦਾ ਗਿਆ ਵਾ?
ਉਹਨੂੰ ਹੋ ਗਿਆ ਘੰਟਾ ਕੁ ਗਿਆ ਨੂੰ, ਆਉਂਦੇ ਹੀ ਹੋਣੇ ਆ ਵੈਸੇ।
ਅੱਛਾ ਅੱਛਾ,
ਉਹਨੇ ਫਿਰ ਕੋਈ ਸਮਾਨ ਲਿਆਉਣਾ ਸੀ ਤੇ ਤਾਂ ਕਰਕੇ ਗਏ ਆ।
ਚੱਲ ਹੋਊਗਾ ਕੰਮ ਕੋਈ।
ਤੇ ਤੁਸੀਂ ਮੋਪੜ ਤੇ ਆਏ ਤੇ ਮੈਂ ਤਾਂ ਘਲਾਇਆ ਸੀ ਦੀਦੀ ਨੂੰ ਤੇ ਤੁਸੀਂ ਤਾਂ ਫੇਰ ਤੁਰ ਕੇ ਆਏ ਆ।
ਨਹੀਂ ਜ਼ਬਾਨ ਤੇ ਅੱਗੇ ਉਹਦੀ ਏਡੀ ਆ, ਘਰ ਆਣ ਕੇ ਫੇਰ ਆਪਣਾ ਹੀ ਬੋਲਣ। ਫਿਰ ਵੀ ਮੇਰੀ ਲੋੜ ਪਈ ਆ ਨਾ, ਮੈਨੂੰ ਲੈ ਕੇ ਆਈ ਆ ਨਾ, ਤਾਂ ਕਰਕੇ ਮੈਂ ਕਿਹਾ ਜਾ ਤੂੰ, ਮੈਂ ਤੁਰ ਕੇ ਆ ਜਾਂਦੀ ਆ। ਮੈਂ ਤਾਂ ਕਿਹਾ ਲਵਲੀ ਘਰ ਹੋਣਾ ਵਾ ਤੇ ਚੱਲ ਆਣ ਕੇ ਤੇ ਮੈਨੂੰ ਲੈ ਜਾਊਗਾ।
ਅੱਛਾ, ਮੈਂ ਤੇ ਸਮਾਨ ਦਾ ਕਰਕੇ ਘਲਾਇਆ ਸੀ, ਆਖਣ ਦੇ ਨਾ ਸਮਾਨ ਮਤਲਬ ਵੀ ਵਾਹਵਾ ਵਾ ਕੋਲ।
ਸਮਾਨ ਉਹਨਾਂ ਕੱਪੜੇ ਕੁੱਪੜੇ ਬਣਾ ਤੇ ਮੈਨੂੰ ਕਿੰਨੇ ਚਿਰ ਬਾਅਦ ਤੇ ਆਂਦੇ ਵੀ ਆਈ ਆ, ਤੇ ਤਾਂ ਕਰਕੇ ਮੈਂ ਕਿਹਾ ਚੱਲ ਲੈ ਜਾਊ, ਗਰਮੀ ਦੇ ਵਿੱਚ ਤੁਰਿਆ ਵੀ ਕਿਹੜਾ ਜਾਂਦਾ ਵਾ।
ਅੱਛਾ, ਚੱਲ ਉੱਥੇ ਦਾ ਸੁਣਾਓ ਕਿੱਦਾਂ, ਠੀਕ ਠਾਕ ਮੰਮੀ ਹੁਣੀ?
ਹਾਂ ਠੀਕ ਠਾਕ ਵਧੀਆ ਸਭ।
ਅੱਛਾ ਅੱਛਾ, ਚੱਲ
ਹਾਂ ਉਹ ਤਾਂ ਅੱਜ ਵੀ ਨਹੀਂ ਆਉਣ ਦਿੰਦੇ, ਕਹਿਣ ਡਏ ਸੀ ਵੀ ਰਹਿ ਪਾ। ਮੈਂ ਕਿਹਾ ਨਹੀਂ ਨਹੀਂ, ਮੈਂ ਵੀ ਜਾ ਕੇ ਨਿਆਣਿਆਂ ਵੱਲ ਵੇਖਾਂ ਹੁਣ।
ਅੱਛਾ। ਆਹੋ ਚੱਲ ਹੁੰਦਾ ਹੀ ਆ, ਤੇ ਜਦ ਬੰਦਾ ਘਰੋਂ ਗਿਆ ਹੋਵੇ ਫਿਰ ਹੁੰਦਾ ਹੀ ਆ ਵੀ ਚੱਲ ਬੰਦਾ ਦੋ ਦਿਨ ਲਾ ਆਉਂਦਾ ਵਾ ਤੇ।
ਆਹੋ ਉਹਨਾਂ ਨੂੰ ਤੇ ਇਹੋ ਹੀ ਤੇ ਮੇਰਾ ਲਵਲੀ ਵੱਲ ਧਿਆਨ ਸੀ।
ਆਹ
ਤਾਂ ਵੇਖ ਲਾ ਹੁਣ ਮੈਂ ਗਈ ਤਾਂ ਸ਼ਹਿਰ ਨੂੰ ਉੱਡਿਆ ਫੇਰ।
ਆ ਨਹੀਂ ਰਾਤੀ ਤਾਂ ਆ ਗਏ ਸੀ ਟਾਈਮ ਨਾਲ ਹੀ ਘਰੇ ਤੇ ਰੋਟੀ ਪਾਣੀ ਖਾਧਾ ਆ ਕੇ ਚਲੋ, ਤੇ ਮੁੜ ਕੇ ਸਵੇਰੇ ਸਵੇਰੇ ਉੱਠੇ, ਡੰਗਰ ਡੁੰਗਰਾਂ ਦਾ ਕੀਤਾ ਕੰਮ ਧੰਦਾ।
ਅੱਛਾ
ਇਹਦੇ ਆ ਕੇ ਲੰਮੇ ਪਏ ਸੋ ਘਰ, ਤੇ ਉਹ ਮੁੰਡਾ ਹੀ ਆਇਆ ਸੀ ਘਰ, ਆ ਕੇ ਦਵਾਜਾਂ ਦੇਈ ਜਾਣ ਡਿਆ ਸੀ ਵੀ ਲਵਲੀ ਸ਼ਹਿਰ ਜਾਣਾ ਵਾ ਤੇ ਆ ਜਾ।
ਅੱਛਾ, ਤੂੰ ਕਹਿਣਾ ਸੀ ਘਰ ਹੈ ਨਹੀਂ, ਤੂੰ ਮੁੰਡੇ ਨੂੰ ਬਹਾਨਾ ਮਾਰ ਦਿੰਦੀ ਆ।
ਮੈਂ ਫਿਰ ਅੰਮੀ ਜੀ ਮੈਂ ਜੇ ਫੋਨ ਲਾ ਲਿਆ ਤੇ ਫਿਰ ਆਖਣਾ ਲੈ ਉਹ ਏਦਾਂ ਕਹਿੰਦੀ ਆ ਤੇ ਫਿਰ ਚੰਗੇ ਨੀ ਲੱਗੀਦਾ। ਕੋਈ ਨੀ ਆਉਂਦੇ ਹੀ ਹੋਣੇ ਆ।
ਚੱਲ ਡੀਕਦੇ ਆ, ਡੀਕ ਲੈਨੇ ਦਸ ਮਿੰਟ, ਤੈਨੂੰ ਫੋਨ ਕਰਦੀ ਆ ਵੀ ਆ ਜਾ ਫਿਰ ਘਰ ਨੂੰ।
ਆਹੋ, ਤੇ ਕੀ ਬਣੀ ਫਿਰ ਗੱਲਬਾਤ ਉੱਥੇ, ਕਰ ਆਏ ਫੈਸਲਾ?
ਹਾਂ ਘਰ ਆਏ ਆ, ਉਹ ਵੀ ਕਹਿਣ ਡੇ ਵੀ ਜੇ ਬਣਦੀ ਗੱਲ ਤੇ ਲੈ ਲਓ ਕੇ ਨਾਲ ਲੱਗਦੀ ਮਿਲਦੀ ਆ, ਤੇ ਕੋਈ ਗੱਲ ਨਹੀਂ ਜੇ ਥੋੜਨਗੇ ਪੈਸੇ ਪੂਸੇ ਤੇ ਕਰਾਂਗੇ ਮਦਦ ਤੁਹਾਡੀ।
ਅੱਛਾ ਅੱਛਾ ਅੱਛਾ,
ਆਹੋ ਮੈਂ ਲਵਲੀ ਨੂੰ ਕਹਿੰਦੀ ਵੀ ਕਰ ਗਾੜੀ ਗੱਲਬਾਤ।
ਆਹੋ ਚੱਲ ਵੇਖ ਲਓ, ਆ ਜਾਂਦੇ ਆ ਤੇ ਫਿਰ ਵੇਖ ਲਓ ਪੁੱਛ ਕੇ ਕੀ ਗੱਲਬਾਤ ਬਣਦੀ ਆ ਤੇ ਫਿਰ ਵੇਖ ਲਓ।
ਆਹੋ ਕੋਈ ਨੀ, ਗੱਲ ਤੇ ਪੈਸਿਆਂ ਦੀ ਸੀ, ਜਦੋਂ ਉਹ ਤਿਆਰ ਹੋ ਗਏ ਦੇਣ ਵਾਸਤੇ ਤੇ ਫਿਰ ਲੈਂਦਿਆਂ ਸਾਨੂੰ ਭਾਰ ਵਾ।
ਹਾਂਜੀ,
ਨਾਲੇ ਚੀਜ਼ ਪੁੱਤ ਬਾਰ-ਬਾਰ ਨਹੀਂ ਲਈ ਜਾਂਦੀ ਹੁੰਦੀ, ਉਹ ਕੋਈ ਟਾਈਮ ਹੀ ਹੁੰਦਾ ਵਾ।
ਆਹੋ ਨਹੀਂ ਇਹ ਤੇ ਅੰਮੀ ਫਿਰ ਹੈ ਹੀ ਆ। ਚੱਲ ਇਹ ਆ ਵੀ ਇੱਕ ਵਾਰ ਪੁੱਛ ਲੈਣਾ ਸੀ ਇਹਨੂੰ ਬਾਹਰ ਵਾਲੇ ਭਾਜੀ ਨੂੰ ਵੀ, ਉਹਨਾਂ ਨਾਲ ਵੀ ਕਰ ਲਿਓ ਸਲਾਹ ਤੇ ਇਹਨਾਂ ਨਾਲ ਕਰ ਲਿਓ ਫੋਨ ਉਹਨੂੰ।
ਚੱਲ ਕੋਈ ਨੀ, ਆਊਗਾ ਫੋਨ ਤੇ ਮੈਂ ਕਰ ਲੂੰਗੀ ਗੱਲ।
ਆਹੋ ਚੱਲ ਕਰਨੀ ਤੇ ਫੋਨ ਤੇ ਹੀ ਆ, ਫਿਰ ਵੀ ਮੈਂ ਪੁੱਛਣ ਦਾ ਫਰਜ਼ ਬਣਦਾ ਹਨਾ, ਫਿਰ ਕਹਿਣਾ ਵਾ ਵੀ ਲੈ ਉਹ ਨਿੱਕੇ ਨਾਲ ਕਰ ਲਈ ਆ।
ਹਾਂ ਮੈਨੂੰ ਤਾਂ ਰੁਪਿੰਦਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਲੋਕੀ ਤਾਂ ਖੁਸ਼ ਹੁੰਦੇ ਆ ਵੀ ਸਾਡਾ ਮਾਂ ਪਿਓ ਜਾਇਦਾਦ ਬਣਾਉਣ ਡਿਆ ਵਾ, ਤੇ ਇਹਨਾਂ ਨੂੰ ਤੰਗੀ ਕਾਹਦੀ ਆ?
ਇਹਦੇ ਵਿੱਚ ਕੋਈ ਮਾੜੀ ਗੱਲ ਵਾ?
ਮੰਮੀ ਜੀ ਮਾੜੀ ਗੱਲ ਨੀ ਗੀ ਹੈਗੀ, ਉਹ ਬਸ ਇੰਨੀ ਗੱਲ ਹੀ ਕਹਿੰਦੇ ਆ, ਸੋਚਦੇ ਆ ਵੀ ਚੱਲ ਜਿੱਦਾਂ ਹੁਣ ਬਾਹਰ ਵਾ ਭਾਜੀ ਤੇ ਚੱਲ ਇਹ ਆ ਵੀ ਜਿਹੜੇ ਪੈਸੇ ਪੂਹੇ ਆਉਂਦੇ ਆ ਘਰ, ਤੇ ਚੱਲ ਜਿਹੜੇ ਪੈਸੇ ਪੂਹੇ ਜਮ੍ਹਾਂ ਕੀਤੇ ਆ ਥੋੜੇ ਬਹੁਤੇ, ਤੇ ਚੱਲ ਆਪੇ ਲਵਲੀ ਦੀ ਵੀ ਕੋਠੀ ਬਣ ਜਾਊਗੀ। ਮੁੜ ਕੇ ਤੁਹਾਨੂੰ ਪਤਾ ਵਾ ਦਿਨੋਂ ਦਿਨ ਤਾਂ ਮਹਿੰਗਾਈ ਹੋਈ ਜਾਂਦੀ ਆ, ਤੇ ਪੈਲੀ ਤੇ ਚਲੋ ਜਿੰਨੀ ਹੈ ਸੁੱਖ ਨਾਲ ਚਲੋ ਬਥੇਰੀ ਆ, ਕਿਹੜੀ ਘੱਟ ਵਾ ਅੱਗੇ। ਉਹ ਇਹ ਗੱਲ ਨੂੰ ਪਏ ਆ ਵੀ ਚੱਲ ਘਰ ਬਾਹਰ ਬਣ ਜੇ, ਚਲ ਮੁੜ ਕੇ ਫੇਰ ਬੜਾ ਔਖਾ ਹੋ ਜਾਂਦਾ ਐਵੇਂ ਬਣਾਉਣਾ।
ਰੁਪਿੰਦਰ, ਘਰ ਤੇ ਬਣ ਹੀ ਜਾਣਾ ਵਾ, ਪਰ ਜਿਹੜੀ ਨਾਲ ਲੱਗਦੀ ਜ਼ਮੀਨ ਵਿਕ ਜਾਣੀ ਆ ਨਾ, ਕੋਈ ਮਾੜਾ ਲਾਗੇ ਭਾਈ ਵਾਲਾ ਜੇ ਨਾ ਤੇ ਜੀਣਾ ਹਰਾਮ ਕਰ ਦਿੰਦਾ ਹੁੰਦਾ। ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ।
ਨਹੀਂ ਨਹੀਂ ਵੇਖ ਲਓ ਤੁਸੀਂ, ਕੋਈ ਨੀ, ਬਾਕੀ ਕੀਤੀ ਹੋਣੀ ਤੁਸੀਂ ਸਲਾਹ ਮਾਮੇ ਹੋਣਾ ਨਾ।
ਤੇ ਹੁਣ ਫਸਲ ਦੇ ਪੈਸੇ ਆਉਣੇ ਹੀ ਆ, ਉਹਦਾ ਘਰ ਬਣਾ ਲਓ, ਜੋ ਮਰਜ਼ੀ ਬਣਾ ਲਓ। ਜੇ ਅੱਜ ਅਸੀਂ ਖਰਚਾਂਗੇ ਤੇ ਭਲਕੇ ਫਸਲ ਨੇ ਪੈਸੇ ਦੇਣੇ ਹੀ ਆ।
ਆਹੋ ਚਲੋ ਇਹ ਤੇ ਹੈ ਹੀ ਆ, ਚੱਲ ਵੇਖ ਲਓ ਕੋਈ ਨੀ, ਆ ਜਾਂਦੇ ਆ ਸ਼ਹਿਰੋਂ ਤੇ ਨਾਲੇ ਫਿਰ ਕਰ ਲਿਓ ਭਾਜੀ ਨੂੰ ਵੀ ਫੋਨ ਤੇ ਨਾਲੇ ਕਰ ਲਓ ਫਿਰ ਇਹਨਾਂ ਨਾਲ ਵੀ ਸਲਾਹ।
ਆਹ ਕੋਈ ਗੱਲ ਨੀ, ਕੋਈ ਗੱਲ ਨੀ, ਆਉਂਦਾ ਤੇ ਮੈਂ ਕਰਦੀ ਆ ਗੱਲ ਤੇ ਇਹਦੇ ਕੋਲ ਲਵਾਉਣੀ ਫੋਨ ਵੀ ਲਾ ਫੋਨ।
ਆਹ ਚੱਲ ਕਰ ਲਓ ਮੈਂ ਕੱਪੜੇ ਚੇਂਜ ਤੇ ਮੈਂ ਰੱਖ ਦਿੰਨੀ ਸਮਾਨ ਅੰਦਰ।
ਕੋਈ ਗੱਲ ਨੀ, ਰੱਖ ਦੇ। ਸਲਾਹਾਂ ਤੇ ਦੋਵਾਂ ਜਾਣੀਆਂ ਨੇ ਕੀਤੀਆਂ ਹੋਣੀਆਂ ਵਾ, ਉਹਨੂੰ ਵੀ ਪੁੱਛ ਲਿਓ ਤੇ ਉਹਨੂੰ ਵੀ ਪੁੱਛ ਲਿਓ। ਪੁੱਛਣਾ ਇਹਨਾਂ ਨੇ ਮੈਨੂੰ ਵਾ ਵੀ ਆਹ ਚੀਜ਼ ਮੰਮੀ ਲਈਏ ਕਿ ਨਾ ਲਈਏ, ਤੇ ਮੈਂ ਇਹਨਾਂ ਦੇ ਤਰਲੇ ਲੈਂਦੀ ਫਿਰਾਂ ਵੀ ਆਹ ਲੈ ਲਓ ਤੇ ਆਹ ਲੈ ਲਓ। ਹੱਦ ਵਾਲੀ ਗੱਲ ਵਾ, ਸਮਾਂ ਉਲਟ ਚੱਲਣ ਡਿਆ ਅੱਜ।
ਦੀਦੀ
ਹਾਂ ਬਾਊ, ਆ ਗਈ ਆ?
ਆਹੋ ਆ ਤੇ ਗਈ ਆ, ਤੇ ਮੈਂ ਪੁੱਛਿਆ ਹਾਲ ਚਾਲ ਠੀਕ ਠਾਕ।
ਹੁਣ ਸੌਖੀ ਆਈ ਹੋਊਗੀ ਰੁਪਿੰਦਰ?
ਚੱਲ ਕੋਈ ਨੀ ਦੀਦੀ, ਜਿੱਦਾਂ ਵੀ ਆਈ ਆ ਤੇ ਮੈਂ ਤੁਹਾਡੇ ਵੱਲ ਹੀ ਆਈ ਆ ਵੀ ਮੈਂ ਬਣਾਉਣੀ ਆ ਚਾਹ ਘੁੱਟ, ਚਾਹ ਚੂਹ ਪਿਆਲ ਲਿਆ ਨੂੰ, ਫਿਰ ਕਹਿਣਾ ਵਾ ਵੀ ਲੈ ਮੇਰੇ ਪੇਕਿਆਂ ਦਾ ਹਾਲ ਨੀ ਪੁੱਛਿਆ ਜਾਏ ਕਿੱਦਾਂ ਵਾ, ਏਡੀ ਦੂਰੋਂ ਆਈ ਆ, ਤੇ ਜਾਓ ਜਾ ਕੇ ਤੇ ਮੜੀ ਜੇ ਪੁੱਛ ਆਓ, ਗੱਲਬਾਤ ਕਰਾਓ।
ਰੁਪਿੰਦਰ ਮੈਂ ਨਹੀਂ ਜਾਣਾ ਹੁਣ, ਅੱਗੇ ਮੈਂ ਤੇਰੇ ਕਹਿਣ ਤੇ ਚਲ ਗਈ ਸੀ ਤੇ ਬਥੇਰੀ ਇਹਨੇ ਉੱਥੇ ਬੇਇੱਜ਼ਤੀ ਕਰਾਤੀ। ਹੁਣ ਮੈਂ ਜਾ ਕੇ ਹਾਲ ਪੁੱਛਣ ਡਿਆ ਪਾਂ, ਹਾਲ ਤੇ ਉਹਨੇ ਬੜਾ ਵਧੀਆ ਦੱਸਣਾ ਮੈਨੂੰ, ਜਿੱਦਾਂ ਅੱਗੇ ਮੇਰੇ ਨਾਲ ਆ ਗਈ ਇੰਨਾ ਕੀ ਹਾਲ ਦੱਸ ਦੇਣਾ।
ਚੱਲ ਮਾੜਾ ਜਿਹਾ ਇੰਨਾ ਕੁ ਪੁੱਛ ਲੈਣਾ ਸੀ ਵੀ ਕਿੱਦਾਂ ਠੀਕ ਠਾਕ, ਉੱਥੇ ਜੇ ਕੋਈ ਬਹੁਤੀ ਗੱਲ ਕਰਨ ਤੁਸੀਂ ਚੁੱਪ ਕਰਕੇ ਉੱਠ ਕੇ ਆ ਜਿਓ।
ਕਿੰਨੀ ਕੁ ਮੈਂ ਰੁਪਿੰਦਰ ਮੈਂ ਬੇਇੱਜ਼ਤੀ ਕਰਾਈ ਜਾਵਾਂ ਇਹਦੇ ਕੋਲ, ਰਹਿਣ ਦੇ, ਮੈਂ ਨਹੀਂ ਪੁੱਛਣਾ। ਜੇ ਅੱਗੇ ਉਦੋਂ ਮੇਰੇ ਨਾਲ ਆ ਜਾਂਦੀ ਤੇ ਮੈਂ ਹਾਲ ਵੀ ਪੁੱਛ ਲੈਂਦੀ, ਤੇ ਜਦੋਂ ਉਹ ਐਵੇਂ ਹੀ ਤੇ ਜੇ ਚੱਲ ਘਰ 'ਚ ਗੱਲ ਹੋ ਵੀ ਗਈ ਹੈ ਤੇ ਹੁਣ ਤੈਨੂੰ ਕੀ ਗੋਲੀ ਵੱਜ ਗਈ ਹੈ ਤੈਨੂੰ ਭਲਾ ਵੀ ਤੂੰ ਉਹ ਗੱਲ ਛੱਡ ਵੀ ਦੇ ਹੁਣ।
ਚੱਲ ਮੈਂ ਤੇ ਇਹ ਕਹਿੰਦੀ ਸੀ ਵੀ ਚੱਲ ਮਾੜਾ ਜਿਹਾ ਪੁੱਛ ਲੈਂਦੇ, ਫੇਰ ਐਵੇਂ ਗੱਲਾਂ ਕਰਦੀ ਫਿਰ ਉਹ ਵੀ ਪੁੱਛਿਆ ਨੀ ਜਾਂ ਕਿੱਦਾਂ ਵਾ।
ਇਹ ਤਾਂ ਵਾਧੂ ਦਾ ਹੀ ਸਰੀਕਾ ਬਣਾ ਕੇ ਤੇ ਬੈਠੀ ਆ ਵੀ ਜਿੱਦਾਂ ਪਤਾ ਨਹੀਂ ਅਸੀਂ ਘ- ਘਰ 'ਚ ਹੀ ਨਹੀਂ ਹੁੰਦੇ ਹੈਗੇ, ਸਾਨੂੰ ਤੇ ਸਮਝਣ ਹੀ ਨਹੀਂ ਡਈ ਇਹ ਘਰ ਵਾਲੇ।
ਚੱਲ ਵੇਖ ਲਓ ਫਿਰ, ਨਹੀਂ ਤੇ।
ਨਹੀਂ ਮੈਂ ਨੀ ਗਾ ਜਾਣਾ, ਕੋਈ ਨੀ ਤੂੰ ਦੇ ਉਹਨੂੰ ਚਾਹ ਚੂਹ ਬਣਾ ਕੇ ਆਉਣੀ ਆ ਮੈਂ ਬਾਹਰ ਉੱਦਾਂ।
ਹਾਂ ਚੱਲ ਦੀਦੀ ਗੁੱਸਾ ਨਹੀਂ ਕਰੀਦਾ ਹੋਈਦਾ, ਉਹਦਾ ਤਾਂ ਹੁਣ ਸੁਭਾਅ ਹੀ ਏਦਾਂ ਦਾ ਵਾ ਤੇ ਕੀ ਕਰਨਾ ਵਾ ਫਿਰ।
ਸੁਭਾਅ ਤੇ ਬਹੁ ਹੈਗਾ ਪਰ ਸੁਭਾਅ ਨੂੰ ਬਦਲਣਾ ਵੀ ਚਾਹੀਦਾ ਵਾ ਨਾ। ਹੁਣ ਜੇ ਮੈਂ ਗਈ ਸੀ ਤੇ ਚੱਲ ਮੇਰੀ ਇੱਜ਼ਤ ਮਾਨ ਰੱਖ ਲੈਂਦੀ, ਮੇਰੇ ਨਾਲ ਬਹਿ ਕੇ ਆਂਦੀ, ਨਹੀਂ ਕੂਣਾ ਤੇ ਮੇਰੇ ਨਾਲ ਨਾ ਕੂੰਦੀ, ਸੌ ਵਾਰੀ ਨਾ ਕੂੰਦੀ।
ਆਹੋ ਗੱਲ ਤੇ ਓਦਾਂ ਠੀਕ ਵਾ।
ਮੈਂ ਵੀ ਤੇ ਸਭ ਕੁਛ ਭੁਲਾ ਗਈ ਇਹਨੂੰ ਲੈਣ ਗਈ ਸੀ।
ਹੂੰ ਹੈਗਾ ਤੁਸੀਂ ਵੀ ਆਪਣੀ ਜਗ੍ਹਾ ਠੀਕ ਵਾ।
ਜੇ ਮੈਂ ਵੀ ਕਹਿ ਦਿੰਦੀ ਵੀ ਉਦਣ ਮੇਰੇ ਨਾਲ ਇੰਨਾ ਕੁਛ ਕਰਕੇ ਗਈ ਆ ਤੇ ਮੈਂ ਨਹੀਂ ਲੈਣ ਜਾਣਾ।
ਚੱਲ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ ਮਨ 'ਚ, ਮੈਂ ਫਿਰ ਬਣਾਉਣੀ ਚਾਹ ਜਦੋਂ ਫੜਾਉਣੀ ਆਪੇ।
ਨਹੀਂ ਕੋਈ ਨਹੀਂ, ਤੂੰ ਫੜਾ, ਮੈਂ ਨਹੀਂ, ਮੈਨੂੰ ਗੁੱਸਾ ਨਹੀਂ ਹੈਗਾ ਕੋਈ ਵੀ, ਕੋਈ ਨਹੀਂ ਫੜਾ ਤੂੰ।
ਆਹੋ।
ਪੁੱਛਾਂ ਹੁਣ ਮੈਂ ਇਹਦੇ ਭਰਾਵਾਂ ਦਾ ਹਾਲ ਇਹਦਿਆਂ ਦਾ ਕਿ ਉਦੋਂ ਆਈ ਨਹੀਂ ਮੇਰੇ ਨਾਲ ਤੇ ਹੁਣ ਮੈਂ ਭਰਾਵਾਂ ਦਾ ਹਾਲ ਪੁੱਛਦੀ ਫਿਰਾਂ। ਦਫਾ ਏ ਜਾ ਕੇ।
ਰੁਪਿੰਦਰ ਨੇ ਧਰੀ ਉਹ, ਚੱਲ ਕੋਈ ਨੀ ਚਾਹ ਤੇ ਲਿਆ ਕੇ ਦਿੰਦੀ ਆ। ਲਵਲੀ ਕਹਿੰਦੀ ਵਾਵਾ ਟਾਈਮ ਦਾ ਗਿਆ ਵਾ, ਪਤਾ ਨਹੀਂ ਕਦੋਂ ਕੁ ਆਉਣਾ ਵਾ। ਆ ਵੱਡੀ ਦੀ ਆਕੜ ਵੇਖ ਲਾ, ਕਿਤੇ ਇੰਨਾ ਨਹੀਂ ਵੀ ਆਣ ਕੇ ਤੇ ਰਾਜੀ ਬਾਜੀ ਤੇ ਪੁੱਛਾਂ। ਜੇ ਮੈਂ ਗੁੱਸੇ ਦੇ ਵਿੱਚ ਹਾਂ, ਇਹ ਕਿੱਡੇ ਸ਼ਰੀਕੇ ਕਰਨ ਡਈ ਆ ਮੇਰੇ ਨਾਲ। ਨਾ ਸੱਸ ਮਾਂ ਵਾਲਾ ਤਾਂ ਕੋਈ ਕੰਮ ਹੀ ਹੈ ਨਹੀਂਗਾ। ਮੈਂ ਕਿਤੇ ਰਾਜੀ ਬਾਜੀ ਪੁੱਛਾਂ, ਬੂਥਾ ਏਡਾ ਕੀਤਾ ਤਾਂ ਅੰਦਰ ਵੜ ਗਈ ਆ। ਮੇਰਾ ਇਰਾਦਾ ਇਹਨੂੰ ਹੀ ਕਵਾਂ, ਕੌਣ ਨੂੰ ਜੀਤ ਨਹੀਂ ਕਰਨ ਡਿਆ, ਪਰ ਹੁਣ ਕੰਮ ਵਾ, ਕਹਿਣਾ ਤੇ ਪੈਣਾ ਹੀ ਆ। ਇਹਨੂੰ ਕਹਿੰਨੀ ਆ ਵੀ ਮੁੰਡੇ ਨੂੰ ਫੋਨ ਲਾ ਕੇ ਦੇ, ਉਹਨੂੰ ਮੈਂ ਪੁੱਛਦੀ ਆ ਵੀ ਕਿੱਦਾਂ ਕਰਨੀ ਆ। ਮਾਮੇ ਤੇਰੇ ਨੇ ਤਾਂ ਹਾਂ ਕਰਤੀ ਆ ਤੇ ਕੋਈ ਨਹੀਂ, ਜਿੰਨੇ ਪੈਸੇ ਚਾਹੀਦੇ ਹੋਣਗੇ ਨਾ ਲੈ ਜਿਓ। ਪਤਾ ਨਹੀਂ ਹੁਣ ਹੈ ਸਗਾਤ ਕਿੱਥੇ ਬੈਠੀ ਆ। ਨਹੀਂ ਮੇਰੀ ਗੱਲ ਸੁਣ, ਤੁਹਾਡੇ ਵਿੱਚ ਰਿਵਾਜ ਹੈ ਨਹੀਂਗਾ ਜਦੋਂ ਕੋਈ ਵਾਂਢਿਓ ਬਾਹਰੋਂ ਆਉਂਦਾ ਵਾ ਕਿੱਦਾਂ ਹਾਲ ਚਾਲ ਪੁੱਛਣ ਦਾ? ਤੂੰ ਇੱਕ ਵਾਰ ਨਹੀਂ ਪੁੱਛਿਆ ਵੀ ਮੰਮੀ ਮਾਮੇ ਹੁਣਾਂ ਦਾ ਕੀ ਹਾਲ ਚਾਲ ਵਾ, ਉੱਥੋਂ ਆਏ ਜੇ।
ਮਾਮੇ ਹੁਣਾਂ ਦਾ ਹਾਲ ਮੈਂ ਸਵਾਹ ਪੁੱਛਣਾ ਸੀ? ਜਦੋਂ ਮੈਂ ਲੈਣ ਗਈ ਸੀ ਉਦੋਂ ਤੇ ਤੁਸੀਂ ਮੇਰੇ ਨਾਲ ਬਹਿ ਕੇ ਆਏ ਨਹੀਂ, ਤੇ ਮੈਂ ਹੁਣ ਹਾਲ ਕੀ ਪੁੱਛਣਾ ਸੀ?
ਨਹੀਂ ਆਉਣਾ ਤੇਰੇ ਨਾਲ ਕੀ ਸੀ, ਜਿੱਦਣ ਮੈਂ ਚੱਲੀ ਸੀ ਉਦਣ ਵੀ ਐਡੀ ਜ਼ਬਾਨ ਚਲਾਉਂਦੀ ਹਾਂ, ਤੇ ਜੇ ਹੁਣ ਬਹਿ ਕੇ ਤੇਰੇ ਨਾਲ ਆ ਜਾਂਦੀ ਨਾ ਫਿਰ ਤੂੰ ਐਡੀ ਚਲਾਉਣੀ ਸੀ ਵੀ ਮੇਰੀ ਲੋੜ ਪਈ ਆ ਨਾ, ਐਦਾਂ ਵਾ ਓਦਾਂ ਵਾ।
ਤੇ ਫਿਰ ਹੁਣ ਕਾਹਦਾ ਗੁੱਸਾ ਵਾ? ਤੁਸੀਂ ਨਹੀਂ ਬੋਲਣਾ ਮੇਰੇ ਨਾਲ ਨਾ ਬੋਲਦੇ, ਕਮ ਸੇ ਕਮ ਮੇਰੇ ਨਾਲ ਬਹਿ ਕੇ ਤੇ ਆ ਜਾਂਦੇ ਜੇ ਮੈਂ ਗਈ ਸੀ ਤੇ।
ਚੱਲ ਚੱਲ ਹਾਂ, ਮੈਨੂੰ ਫੋਨ ਲਾ ਕੇ ਦੇ ਬਾਹਰ ਵਾਲੇ ਨੂੰ, ਮੈਂ ਗੱਲ ਕਰਨੀ ਆ ਉਹਦੇ ਨਾਲ।
ਕਾਹਦੀ ਗੱਲ ਕਰਨੀ ਤੁਸੀਂ ਬਾਹਰ ਵਾਲੇ ਨੂੰ?
ਮੈਂ ਜਿਹੜੀ ਮਰਜ਼ੀ ਗੱਲ ਕਰਨੀ ਹੋਵੇ ਹਾਂ, ਤੂੰ ਮੈਨੂੰ ਫੋਨ ਲਾ ਕੇ ਦੇ। ਹਾਂ
ਤੇ ਫੋਨ ਵੀ ਲਵਾ ਲਓ ਜੇ ਕੋ ਲੱਗਦਾ ਵਾ।
ਹਾਂ, ਜਿਹੜੀਆਂ ਜਿੱਦਾਂ ਨਾ ਛੱਡ ਦੇ, ਇਹਦੇ ਨਾਲ ਘਰ ਖਰਾਬ ਹੋ ਜਾਂਦੇ ਹੁੰਦੇ ਆ। ਸੁਣ ਗਈ ਨਾ ਮੇਰੀ ਗੱਲ?
ਘਰ ਖਰਾਬ ਮੰਮੀ ਮੈਂ ਨਹੀਂ ਕਰਨ ਡਈ, ਤੁਸੀਂ ਕਰਨ ਡਏ ਜੇ।
ਆਹੋ ਮੰਮੀ ਤਾਂ ਸ਼ਦੈਣੀ ਤੁਰੀ ਫਿਰਨ ਡਈ ਆ, ਤੁਹਾਡਾ ਕਰਕੇ ਧੱਕੇ ਖਾਂਦੀ ਫਿਰਨ ਡਈ ਬੱਸਾਂ ਦੇ ਵਿੱਚ ਗਰਮੀ ਦੇ ਵਿੱਚ, ਤੇ ਮੈਂ ਡਈ ਘਰ ਖਰਾਬ ਕਰਨਾ।
ਤਾਂ ਤੁਹਾਨੂੰ ਕਿਹਨੇ ਕਿਹਾ ਧੱਕੇ ਖਾਓ? ਜਦੋਂ ਅਸੀਂ ਆਖਿਆ ਵੀ ਅਸੀਂ ਪੈਲੀ ਨਹੀਂ ਲੈਣੀ ਹੈਗੀ ਤੇ ਤੁਸੀਂ ਤੇ ਜਾਣ ਕੇ ਧੱਕੇ ਖਾਣ ਡਏ ਫਿਰ।
ਨੀ ਤੁਹਾਨੂੰ ਤੇ ਭੱਲ ਨਹੀਂ ਪਾਈਦੀ, ਜਿਨ੍ਹਾਂ ਦਾ ਸੱਸ ਸਹੁਰੇ ਨਹੀਂ ਨਾ ਕੁਝ ਬਣਾਉਂਦੇ ਕਿਤੇ ਉਹਨਾਂ ਨੂੰ ਪੁੱਛ ਕੇ ਵੇਖ।
ਵੇਖ ਮੰਮੀ, ਮੈਂ ਜ਼ਿਆਦੀਆਂ ਨਾ ਗੱਲਾਂ ਨਹੀਂ ਕਰਨੀਆਂ, ਠੀਕ ਆ ਨਾ? ਪਹਿਲੀ ਗੱਲ ਤੇ ਇਹ ਆ ਵੀ ਉਹਨੇ ਮੰਨਣਾ ਨਹੀਂ ਹੈਗਾ। ਦੂਜੀ ਗੱਲ ਮੈਂ ਇਹ ਕਹਿੰਨੀ ਆ ਵੀ ਤੁਸੀਂ ਵੀ ਨਾ ਐਡੀ ਛੇਤੀ ਲਵਲੀ ਦੇ ਨਾ ਯਕੀਨ ਕਰੋ। ਫਿਰ ਵੀ ਜੇ ਤੁਹਾਨੂੰ ਲੱਗਦਾ ਵਾ ਵੀ ਅਸੀਂ ਗਲਤ ਕਰਨ ਡਏ ਆ ਤੇ ਫਿਰ ਜੋ ਤੁਹਾਡੇ ਦਿਲ ਚ ਆਉਂਦਾ ਨਾ ਤੇ ਤੁਸੀਂ ਕਰ ਲਓ।
ਨਹੀਂ ਲਵਲੀ ਤੇ ਮੈਂ ਯਕੀਨ ਕਾਹਦਾ ਕਰਨਾ ਵਾ, ਜਿਹਦੇ ਕੋਲ ਪੈਲੀ ਲੈਣੀ ਆ ਉਹਨੂੰ ਪੈਸੇ ਦੇਣੇ ਆ, ਉਹਦੇ ਕੋਲ ਰਜਿਸਟਰੀ ਕਰਵਾ ਲੈਣੀ ਆ, ਉੱਥੇ ਗਲਤ ਅਸੀਂ ਕੀ ਕਰਨਾ?
ਮੰਮੀ ਲਵਲੀ ਕਹਿਣ ਡਿਆ ਵਾ ਨਾ ਤੁਹਾਨੂੰ, ਤੁਸੀਂ ਤੇ ਨਹੀਂ ਨਾ ਬਾਹਰੋਂ ਕਿਤੇ ਪਤਾ ਕੀਤਾ ਹੈਗਾ ਵੀ ਚਾਹੇ ਉਹ ਪੈਲੀ ਲੈਣ ਡਿਆ ਵਾ, ਚਾਹੇ ਕੀ ਆ, ਚਾਹੇ ਕੋਈ ਦੇਣ ਡਿਆ ਵਾ, ਜੋ ਲਵਲੀ ਕਹੀ ਜਾਂਦਾ ਉਹੀ ਤੁਸੀਂ ਮੰਨੀ ਜਾਂਦੇ ਹੀ ਨਾ।
ਚੱਲ ਪਹਿਲਾਂ ਤਾਂ ਘਰ ਵਿੱਚ ਸਲਾਹ ਕਰੀਦੀ ਆ, ਮੁੜ ਕੇ ਮੈਂ ਲਵਲੀ ਨੂੰ ਵੀ ਪੁੱਛ ਲੂੰਗੀ ਵੀ ਕੌਣ ਪੈਲੀ ਦਿੰਦਾ ਵਾ, ਕੀ ਗੱਲਬਾਤ ਵਾ, ਨਾਲ ਇਹਦੇ ਮੈਂ ਆਪ ਚੱਲ ਜੂੰਗੀ।
ਚੱਲ ਕੋਈ ਨਹੀਂ, ਤੁਸੀਂ ਲਵਲੀ ਨਾਲ ਪਹਿਲਾਂ ਗੱਲ ਕਰ ਲਓ ਤੇ ਫੇਰ ਕੋਈ ਨਹੀਂ ਕਰਕੇ ਉਹਨਾਂ ਅਹ, ਗੱਲ ਤੇ ਪੁੱਛ ਲਿਓ ਉਹਨੂੰ ਕੀ ਕਹਿੰਦਾ।
ਤੂੰ ਫੋਨ ਨਹੀਂ ਲਾ ਕੇ ਦੇਣਾ ਮੈਨੂੰ?
ਕੋਈ ਨਹੀਂ, ਤੁਸੀਂ ਲਵਲੀ ਕੋਈ ਲਵਾ ਲਿਓ ਫੋਨ ਵੀ।
ਚੱਲ ਕੋਈ ਨਹੀਂ, ਉਹ ਤਾਂ ਮੈਂ ਲਵਾ ਹੀ ਲਊਂਗੀ।
ਲਵਾ ਲਿਓ।
ਹੁਣ ਕਿੱਡੀ ਛੇਤੀ ਆਈ, ਹਾਲ ਨਹੀਂ ਪੁੱਛਿਆ ਕਿਸੇ ਦਾ। ਉੱਥੋਂ ਤੂੰ ਮੇਰੇ ਨਾਲ ਬਹਿ ਕੇ ਨਹੀਂ ਆਈ, ਮੈਂ ਤੈਨੂੰ ਹਾਲ ਕੀ ਪੁੱਛਣਾ ਸੀ? ਇੱਕ ਵਾਰੀ ਮੈਂ ਉੱਥੇ ਬੇਇੱਜ਼ਤੀ ਕਰਾਈ, ਇੱਕ ਵਾਰੀ ਤੈਨੂੰ ਮੈਂ ਹਾਲ ਪੁੱਛ ਕੇ ਬੇਇੱਜ਼ਤੀ ਕਰਾਉਂਦੀ। ਤੂੰ ਹੀ ਸੱਚੀ ਰਹਿ ਗਈ ਚਾਰ ਸਫੇਰੇ।